ਚਾਅ ਚੜ੍ਹਿਆ ਹੋਇਆ ਹੈ ਸੁਖਮਨ ਨੂੰ। ਹਰਜੀਤ ਵੀਰ ਪਹਿਲੀ ਵਾਰ ਜੋ ਉਸਦੇ ਸਹੁਰੇ ਆਇਆ ਹੈ। ਵੀਰ ਨੂੰ ਬਿਠਾ ਕੇ ਪੱਖਾ ਲਾ ਕੇ ਬਾਹਰ ਚਲੀ ਗਈ ਹੈ। ਜਿਵੇਂ ਹੀ ਕੁਝ ਸਮੇਂ ਬਾਅਦ ਸੁਖਮਨ ਮੁੜ ਕੇ ਆਈ, ਹਰਜੀਤ ਨੇ ਪੁੱਛਿਆ, ਨਿੱਕੀਏ ਕਿੱਥੇ ਚਲੀ ਗਈ ਸੀ? ਵੀਰੇ, ਮੈਨੂੰ ਯਾਦ ਹੈ ਤੈਨੂੰ ਛੋਟੇ ਹੁੰਦੇ ਤੋਂ ਦੁੱਧ ਸੋਡਾ ਬਹੁਤ ਸਵਾਦ ਲੱਗਦਾ ਹੈ। ਆ ਆਪਣੇ ਗਵਾਂਢ ਵਿੱਚ ਦੁਕਾਨ ਹੈ, ਸੋਡਾ ਲੈਣ ਗਈ ਸੀ। ਵੀਰੇ ਤੂੰ ਬੈਠ, ਮੈਂ ਜਲਦੀ ਦੇਣੀ ਬਣਾ ਕੇ ਲਿਆਈ। ਸੁਖਮਨ ਦੇ ਚਿਹਰੇ ਦੀ ਮੁਸਕਰਾਹਟ ਤੋਂ ਉਸਦੀ ਖੁਸ਼ੀ ਦਾ ਅੰਦਾਜ਼ਾ ਲੱਗ ਸਕਦਾ ਹੈ। ਸੁਖਮਨ ਫਰਿੱਜ ਵਿੱਚੋਂ ਬਰਫ਼ ਕੱਢਦੀ ਬੋਲੀ, ਵੀਰੇ ਘਰੇ ਸਭ ਠੀਕ ਸੀ? ਆਸਿਫ ਵੀਰੇ ਦਾ ਕੀ ਹਾਲ ਹੈ? ਆਸਿਫ ਵੀਰੇ ਨੂੰ ਵੀ ਨਾਲ ਹੀ ਲੈ ਆਉਣਾ ਸੀ। ਦੁਕਾਨ ਤੇ ਕੰਮ ਦਾ ਔਖਾ ਹੋ ਜਾਣਾ ਸੀ, ਨਹੀਂ ਤਾਂ ਜ਼ਰੂਰ ਲੈ ਕੇ ਆਉਂਦਾ ਉਸ ਨੂੰ ਵੀ। ਘਰੇ ਸਭ ਕੁਝ ਉਵੇਂ ਹੀ ਹੈ ਜਿਵੇਂ ਤੂੰ ਛੱਡ ਕੇ ਆਈ ਸੀ। ਹਰਜੀਤ ਉੱਠ ਕੇ ਰਸੋਈ ਵਿੱਚ ਸੁਖਮਨ ਕੋਲ ਜਾਂਦਾ ਬੋਲਿਆ। ਆਪਣੇ ਵੀਰ ਦੇ ਚਿਹਰੇ ਵੱਲ ਦੇਖਦੀ ਸੁਖਮਨ ਬੋਲੀ, ਵੀਰੇ ਫਿਰ ਤੇਰੀ ਰੋਟੀ ਦਾ ਕਿਵੇਂ ਸਰਦਾ? ਦੁਪਹਿਰ ਦੀ ਰੋਟੀ ਰੋਜ਼ ਆਸਿਫ ਦੇ ਘਰੋਂ ਬਣ ਕੇ ਆ ਜਾਂਦੀ ਹੈ, ਸ਼ਾਮ ਦੀ ਸਰਬੀ ਬਣਾ ਕੇ ਰੱਖ ਜਾਂਦੀ ਹੈ। ਹਰਜੀਤ ਸੁਖਮਨ ਵੱਲ ਦੇਖਦਾ ਬੋਲਿਆ, ਤੂੰ ਕਹਿ ਕੇ ਆਈ ਹੋਵੇਂਗੀ ਸਰਬੀ ਨੂੰ ਮੇਰਾ ਧਿਆਨ ਰੱਖਣ ਲਈ। ਸਰਬੀ ਦਾ ਨਾਮ ਸੁਣ ਕੇ ਸੁਖਮਨ ਬੋਲੀ, ਲੈ ਵੀਰੇ, ਕੁਝ ਦਿਨ ਪਹਿਲਾਂ ਸਰਬੀ ਭਾਬੀ ਦਾ ਫੋਨ ਆਇਆ ਸੀ, ਮੈਂ ਤਾਂ ਭੁੱਲ ਹੀ ਗਈ ਉਸ ਨੂੰ ਫੋਨ ਕਰਨਾ। ਪਤਾ ਨਹੀਂ ਕੀ ਸੋਚਦੀ ਹੋਊ ਮੇਰੇ ਬਾਰੇ। ਚੱਲ ਵੀਰੇ, ਬਾਹਰ ਪੱਖੇ ਥੱਲੇ ਬਹਿ ਕੇ ਪੀਂਦਾ ਆ, ਇੱਥੇ ਰਸੋਈ ਵਿੱਚ ਵਾਹਵਾ ਗਰਮੀ ਹੈ। ਤੇਰੇ ਭਾਜੀ ਵੀ ਆਉਂਦੇ ਹੀ ਹੋਣਗੇ, ਸ਼ਹਿਰ ਗਏ ਨੇ ਸਮਾਨ ਲੈਣ, ਵਾਪਸ ਦੁਬਈ ਜਾਣ ਦੀ ਤਿਆਰੀ ਕਰ ਰਹੇ ਨੇ। ਵੀਰੇ, ਅਖਬਾਰ ਵਿੱਚ ਕੀ ਲਪੇਟਿਆ ਹੋਇਆ ਹੈ? ਸੁਖਮਨ ਹਰਜੀਤ ਨੂੰ ਗਲਾਸ ਫੜਾਉਂਦੀ ਬੋਲੀ, ਸੁਖ, ਇਹ ਨਾ ਤਸਵੀਰ ਹੈ, ਦੀਵਾਰ ਤੇ ਲਾ ਲਵੀਂ, ਇਹ ਨਾ ਤੈਨੂੰ ਮੇਰੀ ਯਾਦ ਦਿਵਾਉਂਦੀ ਰਹੇਗੀ, ਫਿਰ ਤੂੰ ਫੋਨ ਕਰਨਾ ਨਹੀਂ ਭੁੱਲੇਂਗੀ। ਹਰਜੀਤ ਬੋਲਿਆ, ਵੀਰੇ ਤੇਰੀ ਯਾਦ ਤਾਂ ਆਵੇ ਜੇ ਤੈਨੂੰ ਕਦੇ ਭੁੱਲੀ ਹੋਵਾਂ। ਆ ਨਾ ਸਹੁਰਿਆਂ ਵਿੱਚ ਭਾਵੇਂ ਕਿੰਨਾ ਵੀ ਸੁੱਖ ਹੋਵੇ, ਆਪਣਿਆਂ ਦਾ ਵਿਛੋੜਾ ਬਹੁਤ ਤੰਗ ਕਰਦਾ ਇੱਥੇ। ਆ ਦੇਖ, ਮੈਂ ਆਪਣੇ ਕਮਰੇ ਵਿੱਚ ਵੀ ਤੇਰੀਆਂ ਫੋਟੋਆਂ ਲਾਈਆਂ ਹੋਈਆਂ ਨੇ। ਆਹ ਤਸਵੀਰ ਵੀ ਤੂੰ ਨਾ ਵੀਰੇ ਇਹਨਾਂ ਦੇ ਨਾਲ ਹੀ ਟੰਗ ਦੇ। ਹਰਜੀਤ ਤਸਵੀਰ ਤੋਂ ਅਖਬਾਰ ਉਤਾਰਦੀ ਬੋਲੀ, ਕਿੰਨੀ ਸੋਹਣੀ ਤਸਵੀਰ ਹੈ ਵੀਰੇ, ਕਾਸ਼ ਆਪਾਂ ਵੀ ਵੱਡੇ ਨਾ ਹੁੰਦੇ, ਨਿੱਕੇ ਨਿੱਕੇ ਰਹਿੰਦੇ। ਕਿੰਨੇ ਸੋਹਣੇ ਦਿਨ ਸਨ ਬਚਪਨ ਦੇ, ਅੱਖ ਦੇ ਫੋਰੇ ਵਿੱਚ ਹੀ ਖਤਮ ਹੋ ਗਏ। ਵੀਰੇ ਦੱਸ, ਤੇਰਾ ਦੁਪਹਿਰੇ ਕੀ ਖਾਣ ਨੂੰ ਜੀ ਕਰਦਾ? ਜੋ ਤੂੰ ਕਹੇਗਾ ਉਹੀ ਬਣਾਵਾਂਗੀ। ਜਿਵੇਂ ਹੀ ਸੁਖਮਨ ਨੇ ਪੁੱਛਿਆ, ਹਰਜੀਤ ਬੋਲਿਆ, ਭੈਣ ਛੋਲਿਆਂ ਦੀ ਕੋੜਵੀਂ ਦਾਲ ਵੜੀਆਂ ਵਾਲੀ ਵਿੱਚ ਰੋਟੀ ਚੂਰ ਕੇ। ਹਰਜੀਤ ਤੇ ਸੁਖਮਨ ਹੱਸ ਰਹੇ ਹਨ ਗੱਲਾਂ ਕਰਕੇ, ਨਾਲ ਕੱਚੀ ਲੱਸੀ ਲੂਣ ਵਾਲੀ ਹੈ ਨਾ ਵੀਰੇ? ਸੁਖਮਨ ਹੱਸਦੀ ਹੱਸਦੀ ਬੋਲੀ, ਸੁਖਮਨ ਰਸੋਈ ਅੰਦਰ ਜਾ ਕੇ ਦਾਲ ਚੜਾ ਰਹੀ ਹੈ। ਬੈਠਕ ਵਿੱਚ ਇਕੱਲੇ ਵੀਰ ਨੂੰ ਬੈਠਾ ਦੇਖ ਕੇ ਉਸ ਨੂੰ ਬਹੁਤ ਤਰਸ ਆਇਆ। ਦਾਲ ਧਰਦੀ ਨੇ ਸਰਬਜੀਤ ਨੂੰ ਫੋਨ ਲਾ ਲਿਆ ਹੈ। ਭਾਬੀ ਮੇਰੀ ਬਿੱਲੋ, ਮੇਰੀ ਜਾਨ ਕਿਵੇਂ ਹੈ? ਠੀਕ ਆ ਸੁਖ, ਤੂੰ ਕਿਵੇਂ ਆ? ਸਰਬੀ ਬੋਲੀ। ਭਾਬੀ, ਮੈਂ ਤੈਨੂੰ ਦੱਸਣ ਲਈ ਫੋਨ ਕੀਤਾ, ਅੱਜ ਮੈਂ ਵੀਰ ਦੀ ਰੋਟੀ ਨਾ ਬਣਾਈ, ਉਹ ਮੇਰੇ ਕੋਲ ਆਇਆ ਹੋਇਆ। ਵੀਰਾ ਦੱਸਦਾ ਸੀ ਰੋਜ਼ ਸ਼ਾਮ ਦੀ ਰੋਟੀ ਬਣਾ ਦਿੰਦੀ ਹੈ ਸਰਬੀ। ਹੋਰ ਕਿੰਨੀ ਦੇਰ ਵੀਰੇ ਦੀਆਂ ਰੋਟੀਆਂ ਬਣਾਵੇਂਗੀ ਭਾਬੀ? ਆਪਣੀ ਛੋਟੀ ਭੈਣ ਦਾ ਰਿਸ਼ਤਾ ਕਰਵਾ ਦੇ ਮੇਰੇ ਵੀਰ ਦਾ, ਫੇਰ ਤੁਸੀਂ ਦੋਵੇਂ ਭੈਣਾਂ ਗੁਆਂਢਣਾਂ ਬਣ ਜਾਵੇਂਗੀਆਂ, ਨਾਲੇ ਹਰਜੀਤ ਵੀਰ ਦਾ ਇਕੱਲਾਪਣ ਖਤਮ ਹੋ ਜਾਵੇਗਾ। ਚੱਲ ਠੀਕ ਹੈ ਸੁਖ, ਮੈਂ ਘਰੇ ਗੱਲ ਕਰੂੰ। ਸਰਬਜੀਤ ਬੋਲੀ। ਭਾਬੀ ਤੋਂ ਸਾਲੀ ਬਣ ਜਾ ਭਾਬੀ, ਦੋ ਦੋ ਰਿਸ਼ਤੇ ਹੋ ਜਾਣੇ ਵੀਰੇ ਨਾਲ। ਹੱਸਦੀ ਹੋਈ ਸੁਖਮਨ ਮਜ਼ਾਕ ਕਰਦੀ ਬੋਲੀ। ਫੋਨ ਕੱਟ ਕੇ ਜਿਵੇਂ ਹੀ ਸੁਖਮਨ ਰਸੋਈ ਵਿੱਚੋਂ ਬਾਹਰ ਆਈ, ਉਹ ਗੀਤ ਗਾ ਰਹੀ ਹੈ। ਸਹੁਰੇ ਨੱਚੀਆਂ ਦਰਾਣੀਆਂ ਜਠਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀਆਂ, ਸਹੁਰੇ ਨੱਚੀਆਂ। ਸੁਖਮਨ ਦਾ ਘਰ ਵਾਲਾ ਵੀ ਆ ਗਿਆ ਹੈ ਸ਼ਹਿਰ ਤੋਂ। ਉਧਰ ਸਰਬਜੀਤ ਦੇ ਦਿਲ ਵਿੱਚ ਆਇਆ ਦੇਖ ਕੇ ਭਾਵਾਂ ਸ਼ਾਇਦ ਹਰਜੀਤ ਨੇ ਖਤ ਦਾ ਜਵਾਬ ਲਿਖਿਆ ਹੋਵੇਗਾ। ਉਹ ਜਿਵੇਂ ਹੀ ਹਰਜੀਤ ਦੇ ਘਰ ਗਈ, ਜਾ ਕੇ ਭਾਂਡੇ ਦੇਖੇ ਤਾਂ ਭਾਂਡਿਆਂ ਵਿੱਚੋਂ ਕੁਝ ਨਹੀਂ ਮਿਲਿਆ। ਖਾਲੀ ਭਾਂਡੇ ਦੇਖ ਕੇ ਸਰਬਜੀਤ ਦਾ ਮਨ ਉਦਾਸ ਹੋ ਗਿਆ। ਭਾਵੇਂ ਆਪ ਹੀ ਮਨਾ ਕਰਿਆ ਸੀ ਖਤ ਲਿਖਣ ਤੋਂ ਹਰਜੀਤ ਨੂੰ, ਪਰ ਫਿਰ ਵੀ ਦਿਲ ਦੇ ਕਿਸੇ ਖੂੰਜੇ ਵਿੱਚ ਇੰਤਜ਼ਾਰ ਵੀ ਹੈ ਹਰਜੀਤ ਦੇ ਖਤ ਦਾ। ਘਰ ਨੂੰ ਵਾਪਸ ਮੁੜਨ ਲੱਗੀ ਤਾਂ ਹਰਜੀਤ ਦੇ ਕਮਰੇ ਵਿੱਚ ਸਮਾਨ ਖਿਲਰਿਆ ਪਿਆ ਦੇਖ ਕੇ ਸਮਾਨ ਟਿਕਾਣਾ ਲੱਗ ਪਈ। ਜਿਵੇਂ ਹੀ ਹਰਜੀਤ ਦਾ ਕੁੜਤਾ ਪਜਾਮਾ ਅਲਮਾਰੀ ਵਿੱਚ ਟੰਗਣ ਲੱਗੀ ਤਾਂ ਹਰਜੀਤ ਦਾ ਲਿਖਿਆ ਖਤ ਨਜ਼ਰੀ ਪੈ ਗਿਆ। ਜਲਦੀ ਜਲਦੀ ਪੜ੍ਹ ਕੇ ਖਤ ਉੱਥੇ ਹੀ ਰੱਖ ਦਿੱਤਾ ਤੇ ਘਰ ਮੁੜ ਆਈ। ਘਰ ਨੂੰ ਜਾਂਦੀ ਆਪੇ ਬੋਲ ਰਹੀ ਹੈ, ਚੰਦਰਾ ਆਸ਼ਿਕ ਪਤਾ ਨਹੀਂ ਕਿਹੜੇ ਪਿਆਰ ਦੀਆਂ ਗੱਲਾਂ ਕਰਦਾ ਹੈ, ਮੇਰੇ ਤਾਂ ਕੁਝ ਸਮਝ ਨਹੀਂ ਆਉਂਦਾ। ਸੁਖਮਨ ਤਾਂ ਕਹਿੰਦੀ ਹੈ ਦੋ ਦੋ ਰਿਸ਼ਤੇ ਬਣਾਉਣ ਨੂੰ, ਇਹ ਤਾਂ ਬਗੈਰ ਨਾਮ ਵਾਲਾ ਇੱਕ ਰਿਸ਼ਤਾ ਪਹਿਲਾਂ ਹੀ ਜੋੜੀ ਬੈਠਾ। ਸਰਬਜੀਤ ਆਪੇ ਬੈਠੀ ਸੋਚ ਰਹੀ ਹੈ, ਜੇ ਮੈਂ ਹਰਜੀਤ ਨੂੰ ਆਪਣੀ ਭੈਣ ਦਾ ਰਿਸ਼ਤਾ ਕਰਵਾ ਦਿੱਤਾ ਤੇ ਉਸਨੂੰ ਕਿਤੇ ਇਹ ਸਭ ਪਤਾ ਲੱਗ ਗਿਆ, ਪਤਾ ਨਹੀਂ ਕੀ ਸੋਚੇਗੀ ਮੇਰੀ ਭੈਣ ਮੇਰੇ ਬਾਰੇ। ਮੁੰਡਾ ਤਾਂ ਚੰਗਾ ਹੈ, ਪਰ ਆ ਜਿਹੜਾ ਉਸਦੇ ਦਿਲ ਵਿੱਚ ਮੇਰੇ ਪ੍ਰਤੀ ਦਿਲ ਵਿੱਚ ਤਾਂ ਉਤਰਦਾ, ਸੋਹਣਾ ਸੁਨੱਖਾ ਵੀ ਹੈ, ਕੋਈ ਐਬ ਨਹੀਂ ਕਰਦਾ। ਦੇਖਦੀ ਆਂ ਘਰੇ ਗੱਲ ਚਲਾ ਕੇ, ਜਦੋਂ ਵਿਆਹਿਆ ਗਿਆ ਨਾ, ਆ ਜਿਹੜਾ ਭਰਜਾਈ ਦਾ ਇਸ਼ਕ ਲੱਗਿਆ ਆਪੇ ਉਤਰ ਜਾਊ। ਸੁਖਮਨ। ਹਰਜੀਤ ਅਤੇ ਸੁਖਮਨ ਦੇ ਘਰ ਵਾਲੇ ਨੇ ਜਿਵੇਂ ਹੀ ਦੁਪਹਿਰ ਦੀ ਰੋਟੀ ਖਾਧੀ, ਹਰਜੀਤ ਬੋਲਿਆ, ਚੰਗਾ ਸੁਖ, ਹੁਣ ਚੱਲਦਾ। ਲੈ ਵੀਰੇ, ਐਵੇਂ ਕਿਵੇਂ ਚੱਲਦਾ, ਅੱਜ ਨਹੀਂ ਮੈਂ ਤੈਨੂੰ ਜਾਣ ਦੇਣਾ। ਸੁਖਮਨ ਜੂਠੇ ਭਾਂਡੇ ਚੁੱਕਦੀ ਬੋਲੀ, ਸੁਖ ਮੇਰੇ ਬਗੈਰ ਕੰਮ ਤੇ ਔਖਾ ਹੋ ਜਾਣਾ। ਹਰਜੀਤ ਬਹਾਨਾ ਬਣਾਉਂਦਾ ਬੋਲਿਆ, ਵੀਰੇ, ਮੈਂ ਤੈਨੂੰ ਸਵੇਰੇ ਸਾਂਝਰੇ ਭੇਜ ਦੂੰ, ਮੈਂ ਤਾਂ ਅਜੇ ਤੇਰੇ ਨਾਲ ਰੱਜ ਕੇ ਗੱਲਾਂ ਵੀ ਨਹੀਂ ਕਰੀਆਂ। ਸੁਖਮਨ ਤਰਲਾ ਕਰਦੀ ਬੋਲੀ। ਰੁਕ ਜਾਓ ਸਾਲਾ ਸਾਹਿਬ, ਕੰਮ ਤਾਂ ਸਾਰੀ ਉਮਰ ਕਰਨਾ ਹੈ। ਜੇ ਸੁਖਮਨ ਕਹਿੰਦੀ ਹੈ ਤਾਂ ਰੁਕ ਜਾਓ। ਸੁਖਮਨ ਦਾ ਘਰ ਵਾਲਾ ਰੁਕਣ ਲਈ ਜ਼ੋਰ ਪਾਉਂਦਾ ਬੋਲਿਆ। ਹਰਜੀਤ ਵੀ ਮੰਨ ਗਿਆ। ਸੁਖ ਸਰਬੀ ਨੂੰ ਫੋਨ ਕਰਕੇ ਮੇਰੀ ਰੋਟੀ ਨਹੀਂ ਬਣਾਵੇਗੀ। ਵੀਰੇ, ਮੈਂ ਤਾਂ ਪਹਿਲਾਂ ਹੀ ਫੋਨ ਕਰ ਦਿੱਤਾ, ਦੱਸ ਦਿੱਤਾ ਤੂੰ ਅੱਜ ਸਾਡੇ ਕੋਲ ਹੀ ਰਹੇਂਗਾ। ਮੈਂ ਤਾਂ ਸਰਬੀ ਭਾਬੀ ਨਾਲ ਅੱਜ ਫੇਰ ਦੁਬਾਰਾ ਤੇਰੇ ਵਿਆਹ ਦੀ ਗੱਲ ਵੀ ਕਰੀ ਹੈ। ਸੁਖਮਨ ਦੀ ਗੱਲ ਵਿੱਚ ਟੋਕਦਾ ਉਸਦਾ ਘਰ ਵਾਲਾ ਬੋਲਿਆ। ਜੋ ਵੀ ਕਰਨਾ ਜਲਦੀ ਜਲਦੀ ਕਰ ਲਵੋ, ਜੇ ਮੈਂ ਦੁਬਈ ਚਲਿਆ ਗਿਆ ਫਿਰ ਸਾਲ ਸਾਰਾ ਨਹੀਂ ਮੁੜ, ਬਈ ਇੱਕੋ ਸਾਲਾ ਹੈ ਮੇਰਾ, ਮੈਂ ਵੀ ਤਾਂ ਆਪਣੇ ਚਾਅ ਪੂਰੇ ਕਰਨੇ ਹਨ। ਕੁਝ ਕੁ ਦਿਨਾਂ ਵਿੱਚ ਸਰਬੀ ਨੇ ਆਪਣੇ ਘਰੇ ਗੱਲ ਚਲਾਈ। ਸਰਬੀ ਦਾ ਪਿਤਾ ਬੋਲਿਆ, ਇਸ ਤੋਂ ਉੱਪਰ ਹੋਰ ਕੀ ਹੋਵੇਗਾ ਧੀਏ, ਤੇਰਾ ਦੇਖਿਆ ਭਾਲਿਆ ਮੁੰਡਾ ਹੈ, ਤੂੰ ਰਿਸ਼ਤਾ ਕਰਵਾ ਤਾਂ ਸਾਡੀ ਬੇਫਿਕਰੀ ਹੈ, ਬਈ ਸਾਡੇ ਵੱਲੋਂ ਤਾਂ ਹਾਂ ਹੈ। ਦੇਖ ਦਿਖਾਈ ਤੋਂ ਬਾਅਦ ਰਿਸ਼ਤੇ ਦੀ ਤਰੀਕ ਤੈਅ ਹੋ ਗਈ ਹੈ।